ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ RPD24। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵੇਲੇ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਮੁੱਖ ਖਬਰ ਤੇ ਗੱਲਬਾਤ ਕਰਾਂਗੇ ਜੋ ਕਿ ਹਰ ਪਾਸੇ ਵਾਇਰਲ ਹੈ। ਖਬਰ ਹੈ ਕਿ ਅਮਰੀਕਾ ਦੀ ਟਰੰਪ ਸਰਕਾਰ ਨੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਜਿਹੜਾ ਹੈ ਵਾਪਸ ਭਾਰਤ ਭੇਜ ਦਿੱਤਾ ਹੈ। ਇਹ ਇੱਕ ਜਹਾਜ਼ ਇੱਕ ਹੋਰ ਜਿਹੜਾ ਡਿਪੋਰਟ ਹੋਇਆ ਭਾਰਤ ਨੂੰ। ਕੀ ਕਹਿਣਾ ਚਾਹੋਗੇ ਸਰ ਇਸ ਤੇ?
ਕੱਲ ਰਾਤ ਦਿੱਲੀ ਇੱਕ ਜਹਾਜ਼ ਪਹੁੰਚਿਆ ਹੈ, ਜਿਸ ਜਹਾਜ਼ ਵਿੱਚ ਵੱਖ-ਵੱਖ ਅੰਕੜੇ ਮਿਲ ਰਹੇ ਨੇ। ਕੁਝ ਅਖਬਾਰਾਂ ਤਾਂ ਇਹ ਆਖਦੀਆਂ ਨੇ ਕਿ 49 ਭਾਰਤੀ ਸੀ, ਕੁਝ ਆਖਦੇ ਨੇ ਕਿ 55 ਭਾਰਤੀ ਸੀ। ਅਧਿਕਾਰਤ ਤੌਰ ਤੇ ਇਹਦੀ ਕੋਈ ਪੁਸ਼ਟੀ ਨਹੀਂ ਹੋਈ ਕਿੰਨੇ ਭਾਰਤੀ ਸੀਗੇ ਪਰ ਲਗਭਗ ਉਹਦੀ ਗਿਣਤੀ 50 ਦੇ ਕਰੀਬ ਸੀਗੀ, ਜਿਹੜੇ ਹਿੰਦੁਸਤਾਨੀ ਸੀ ਤੇ ਹਿੰਦੁਸਤਾਨ ਡਿਪੋਰਟ ਕਰਤੇ ਗਏ।
ਜੀ, ਜੀ।
ਗੱਲ ਉਹਨਾਂ ਦੇ ਡਿਪੋਰਟ ਹੋਣ ਦੀ ਨਹੀਂ, ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਹਿੰਦੁਸਤਾਨੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਨਾ, ਇਹ ਬਹੁਤ ਵੱਡੀ ਅਪਮਾਨਿਤ ਸਥਿਤੀ ਵਿੱਚ ਡਿਪੋਰਟ ਹੋ ਕੇ ਆ ਰਹੇ ਨੇ।
ਜੀ।
ਉਹਨਾਂ ਦੇ ਹੱਥਕੜੀਆਂ ਲੱਗਦੀਆਂ ਨੇ, ਉਹਨਾਂ ਦੇ ਪੈਰਾਂ ਨੂੰ ਬੇੜੀਆਂ ਪਾ ਕੇ ਭੇਜਿਆ ਜਾਂਦਾ ਹੈ। ਪਿਛਲੇ ਜਹਾਜ਼ ਵਿੱਚ ਇੱਕ 72-73 ਸਾਲਾਂ ਦੀ ਬਜ਼ੁਰਗ ਔਰਤ ਨੂੰ ਹੱਥਕੜੀਆਂ ਬੇੜੀਆਂ ਨਾਲ ਭੇਜਿਆ ਗਿਆ।
ਜੀ।
ਇੱਕ ਤਾਂ ਮੈਂ ਸਮਝਦਾ ਕਿ ਇਹ ਭਾਰਤ ਦੀ ਸਰਕਾਰ ਦੀ ਇੱਕ ਫੇਲੂਅਰ ਹੈ।
ਬਿਲਕੁਲ।
ਭਾਰਤ ਸਰਕਾਰ ਨੂੰ ਗੈਰ ਕਾਨੂੰਨੀ ਤੌਰ ਤੇ ਗਏ ਭਾਰਤੀਆਂ ਨੂੰ ਇਸ ਹਾਲਤ ਦੇ ਵਿੱਚ ਜਿਹੜਾ ਆ ਉਹ ਡਿਪੋਰਟ ਕਰਨ ਤੋਂ ਰੋਕਣਾ ਚਾਹੀਦਾ ਅਮਰੀਕਾ ਗਵਰਨਮੈਂਟ ਨੂੰ, ਆਪਣੇ ਜਿਹੜੇ ਦੂਤਾਵਾਸ ਹੈ ਉਹਨਾਂ ਰਾਹੀਂ ਗੱਲਬਾਤ ਕਰਕੇ।
ਜੀ ਜੀ।
ਦੂਸਰੀ ਗੱਲ ਇਹ ਵੀ ਹੈ ਕਿ ਉਹਨਾਂ ਨੂੰ ਫੌਜੀ ਜਹਾਜ਼ਾਂ ਵਿੱਚ ਲੈ ਕੇ ਆਇਆ ਜਾ ਰਿਹਾ। ਇਹ ਤਾਂ ਗਿਣਤੀ ਲਿਮਟਿਡ ਸੀ, ਬਹੁਤ ਵੱਡੀ ਗਿਣਤੀ 'ਚ ਵੀ ਜਦੋਂ ਲੋਕਾਂ ਨੂੰ ਲਿਆਂਦਾ ਜਾਂਦਾ ਤੇ ਕੋਈ ਬਹੁਤ ਸਾਜ਼ਗਾਰ ਸਥਿਤੀਆਂ ਨਹੀਂ ਗੀਆਂ।
ਬਿਲਕੁਲ ਜੀ।
ਮੈਂ ਇੱਕ ਗੱਲ ਇਹ ਸਮਝਦਾ ਕਿ ਬੇੜੀਆਂ ਹੱਥਕੜੀਆਂ ਦੇ ਨਾਲ ਬੰਦੂਕਾਂ ਦੀ ਨੋਕ ਹੇਠ ਜਦੋਂ ਇਹ ਸਾਡੇ ਨੌਜਵਾਨ ਵਾਪਸ ਪਰਤ ਰਹੇ ਨੇ ਤੇ ਉਹ ਕੀ ਸੋਚਦੇ ਨੇ, ਇਹ ਇੱਕ ਵਿਸ਼ਾ ਹੈ। ਅਸੀਂ ਕੀ ਸੋਚ ਰਹੇ ਹਾਂ, ਇਹ ਦੂਸਰਾ ਵਿਸ਼ਾ ਹੈ।
ਬਿਲਕੁਲ।
ਕਿਹਨਾਂ ਹਾਲਤਾਂ ਦੇ ਵਿੱਚ ਇਹ ਜਿਹੜੇ ਨੌਜਵਾਨ ਨੇ ਇਹ ਵਿਦੇਸ਼ਾਂ ਨੂੰ ਗਏ, ਉਹ ਹਾਲਤਾਂ ਕਿਉਂ ਇਦਾਂ ਦੀਆਂ ਨੇ?
ਜੀ।
ਇਹ ਦੇਸ਼ ਇੱਕ ਵਧੀਆ ਦੇਸ਼ ਹੈ, ਜਿੱਥੇ ਸਾਰੇ ਤਰ੍ਹਾਂ ਦੀਆਂ ਰੁੱਤਾਂ ਨੇ, ਸਾਰਿਆਂ ਤਰ੍ਹਾਂ ਦੇ ਮੌਸਮ ਨੇ, ਬਹੁਤ ਖੂਬਸੂਰਤ ਦੇਸ਼ ਹੈ ਸਾਡਾ।
ਬਿਲਕੁਲ ਬਿਲਕੁਲ।
ਪਰ ਇਸ ਦੇਸ਼ ਦਾ ਕਿਹੜਾ ਪ੍ਰਬੰਧ ਇੰਨਾ ਮਾੜਾ ਕਿ ਇਸ ਦੇਸ਼ ਦੇ ਨੌਜਵਾਨਾਂ ਨੂੰ 50 ਤੋਂ 70 ਲੱਖ ਰੁਪਈਆ ਖਰਚ ਕੇ ਇਹ ਜਿਹੜੇ ਨੌਜਵਾਨ ਨੇ ਇਹ ਵਿਦੇਸ਼ਾਂ ਨੂੰ ਜਾਂਦੇ।
ਜੀ ਜੀ।
ਇਹਨਾਂ ਦੇ ਜਾਣ ਦੀ ਪ੍ਰਕਿਰਿਆ ਨੂੰ ਮੈਂ ਥੋੜਾ ਜਿਹਾ ਤੁਹਾਡੇ ਨਾਲ ਤੇ ਆਪਣੇ ਦਰਸ਼ਕਾਂ ਨਾਲ ਸਾਂਝ ਪਾਉਣੀ ਚਾਹੁੰਦਾ।
ਜੀ।
ਇਹ ਨੌਜਵਾਨ ਪਹਿਲਾਂ ਤਾਂ ਆਪਣੀਆਂ ਜ਼ਮੀਨਾਂ ਵੇਚਦੇ ਨੇ।
ਬਿਲਕੁਲ ਬਿਲਕੁਲ।
ਜ਼ਮੀਨਾਂ ਜਾਇਦਾਦਾਂ ਵੇਚ ਕੇ ਇਹ 50 ਤੋਂ 70 ਲੱਖ ਰੁਪਈਆ ਇਕੱਤਰ ਕਰਦੇ ਨੇ। ਉਸ ਤੋਂ ਬਾਅਦ ਇਹ ਦਿੱਲੀ ਤੋਂ ਬ੍ਰਾਜ਼ੀਲ ਦੀ ਟਿਕਟ ਲੈਂਦੇ ਨੇ। ਇੱਕ ਏਜੰਟ ਇਹਨਾਂ ਨੂੰ ਦਿੱਲੀ ਤੋਂ ਬ੍ਰਾਜ਼ੀਲ ਤੱਕ ਦੇ ਲਈ ਲੁੱਟਦਾ ਹੈ। ਉਸ ਤੋਂ ਬਾਅਦ ਬ੍ਰਾਜ਼ੀਲ ਤੋਂ ਕੋਲੰਬੀਆ ਤੱਕ ਦਾ ਸਫ਼ਰ ਸ਼ੁਰੂ ਹੁੰਦਾ ਹੈ।
ਜੀ ਜੀ।
ਇਹ ਵੀ ਜਹਾਜ਼ ਰਾਹੀਂ ਹੁੰਦਾ। ਇਹਦੇ ਵੱਖ ਏਜੰਟ ਨੇ ਤੇ ਉਹ ਵੱਖਰੀ ਇਹਦੀ ਪੇਮੈਂਟ ਲੈਂਦੇ ਨੇ।
ਬਿਲਕੁਲ ਜੀ।
ਇਹ ਤੋਂ ਬਾਅਦ ਕੋਲੰਬੀਆ ਤੋਂ ਪਨਾਮਾ ਦਾ ਇੱਕ ਖਤਰਨਾਕ ਪੜਾਅ ਸ਼ੁਰੂ ਹੁੰਦਾ ਹੈ। ਅਸਲ ਵਿੱਚ ਜਿਹੜਾ ਰਿਸਕੀ ਪੜਾਅ ਹੈ, ਉਹ ਪਨਾਮਾ ਜਾ ਕੇ ਸ਼ੁਰੂ ਹੁੰਦਾ।
ਜੀ ਬਿਲਕੁਲ।
ਪਨਾਮਾ ਦੇ ਜੰਗਲਾਂ ਦੇ ਵਿੱਚ, ਜਿਹਨੂੰ ਮੌਤ ਦਾ ਜੰਗਲ ਵੀ ਕਹਿੰਦੇ ਆ, ਜਿੱਥੇ ਸਾਡੇ ਕਈ ਜਵਾਨ ਜਿਹੜੇ ਨੇ ਉਹ ਦਫਨ ਹੋਏ ਪਏ ਨੇ, ਜਿਨ੍ਹਾਂ ਦਾ ਕੋਈ ਉੱਥੇ ਸੰਸਕਾਰ ਤੱਕ ਨਹੀਂ ਹੋਇਆ, ਜਿਨ੍ਹਾਂ ਦੀ ਕਿਸੇ ਨੇ ਚੀਖ ਪੁਕਾਰ ਨਹੀਂ ਸੁਣੀ।
ਬਿਲਕੁਲ ਬਿਲਕੁਲ।
ਉਹ ਜਿਹੜਾ ਜੰਗਲ ਹੈ, ਜੇ ਮੀਂਹ ਪੈਂਦਾ ਤਾਂ ਵੀ ਪਾਰ ਕਰਨਾ, ਜੇ ਉੱਥੇ ਚਿੱਕੜ ਹੈ ਤਾਂ ਵੀ ਪਾਰ ਕਰਨਾ, ਜੇ ਉੱਥੇ ਮਾਰੂ ਜਾਨਵਰ ਨੇ ਤਾਂ ਵੀ ਪਾਰ ਕਰਨਾ। ਸੋ ਹਰ ਤਰ੍ਹਾਂ ਦੀਆਂ ਅਣਮਨੁੱਖੀ ਕੰਡੀਸ਼ਨਸ ਦੇ ਵਿੱਚ ਜਿਹੜਾ ਉੱਥੋਂ ਦੀ ਲੰਘਣ ਵਾਲੇ ਨੂੰ 15 ਦਿਨ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ। 15 ਦਿਨ ਦਾ ਇਹ ਜਿਹੜਾ ਮੌਤ ਦਾ ਸਫ਼ਰ ਹੈ, ਇਹ ਤੈਅ ਕਰਦਿਆਂ ਕਈ ਨੌਜਵਾਨ ਮਰ ਵੀ ਜਾਂਦੇ ਇਹ ਜਿਹੜੇ ਡੌਂਕਰ ਖਵਾਉਂਦੇ ਨੇ, ਜਿਹੜੇ ਉਹ ਪਾਰ ਕਰਾਉਂਦੇ ਨੇ, ਉਹ ਹੋਰ ਨੇ।
ਮਰ ਵੀ ਜਾਂਦੇ ਨੇ, ਬਿਲਕੁਲ।
ਜਿਹੜਾ ਕਮਜ਼ੋਰ ਹੈ ਉਹਨੂੰ ਉਹ ਛੱਡ ਜਾਂਦੇ ਨੇ, ਜਿਹੜਾ ਡਿੱਗ ਪੈਂਦਾ ਉਹਨੂੰ ਡਿੱਗਿਆ ਰਹਿਣ ਦਿੰਦੇ ਨੇ, ਉਹਨੂੰ ਛੱਡ ਕੇ ਬਾਕੀਆਂ ਨੂੰ ਲੈ ਕੇ ਅੱਗੇ ਚਲੇ ਜਾਂਦੇ ਨੇ। ਫਿਰ ਉੱਥੇ ਉਹ ਦੀਵਾਰ ਹੈ, ਜਿਸ ਦੀਵਾਰ ਨੂੰ ਪਾਰ ਕਰਦੇ ਨੇ। ਉਸ ਦੀਵਾਰ ਨੂੰ ਪਾਰ ਕਰਦੇ ਸਾਰ ਹੀ ਜਦੋਂ ਪਰਲੇ ਬੰਨੇ ਉਹ ਡਿੱਗਦੇ ਨੇ ਸਾਡੇ ਨੌਜਵਾਨ, ਉੱਥੇ ਉਹਨਾਂ ਨੂੰ ਅਮਰੀਕਨ ਪੁਲਿਸ ਜਿਹੜੀ ਆ ਉਹ ਗ੍ਰਿਫਤਾਰ ਕਰਦੀ ਹੈ। ਅਮਰੀਕਨ ਪੁਲਿਸ ਦੀ ਗ੍ਰਿਫਤਾਰੀ ਤੋਂ ਉਹਨਾਂ ਦਾ ਵੱਖ-ਵੱਖ ਤਰ੍ਹਾਂ ਦਾ ਸਫ਼ਰ ਸ਼ੁਰੂ ਹੁੰਦਾ ਹੈ। ਟਰੰਪ ਦੀ ਸਰਕਾਰ ਨੇ ਉਹਨਾਂ ਸਾਰਿਆਂ ਨੂੰ ਜੇਲ੍ਹ 'ਚ ਭੇਜਣਾ ਜਾਂ ਹੋਰ ਐਸੇ ਜਿਹੜੇ ਸੈਂਟਰ ਨੇ ਉੱਥੇ ਭੇਜਣਾ। ਉਸ ਤੋਂ ਬਾਅਦ ਉਹਨਾਂ ਨੂੰ ਡਿਪੋਰਟ ਕਰਨ ਦੀਆਂ ਵਿਉਂਤਾਂ ਘੜਦਾ ਹੈ। ਜਿਹੜੀ ਪਿਛਲੀ ਬਾਈਡਨ ਸਰਕਾਰ ਸੀ, ਉਹ ਉਹਨਾਂ ਨਾਲ ਮਨੁੱਖੀ ਵਿਵਹਾਰ ਕਰਦੀ ਸੀ ਤੇ ਇਹ ਜਾਣਨ ਦੀ ਕੋਸ਼ਿਸ਼ ਕਰਦੀ ਸੀ ਕਿ ਇਹ ਤੁਸੀਂ ਆਏ ਤੇ ਕਿੱਦਾਂ ਆਏ ਹੋ, ਇਹਨਾਂ ਦੀਆਂ ਸਥਿਤੀਆਂ ਕੀ ਨੇ। ਉਹਨਾਂ ਦਾ ਮੈਡੀਕਲ ਹੁੰਦਾ ਸੀ, ਮੈਡੀਕਲ ਏਡ ਮਿਲਦੀ ਸੀ, ਕੋਈ ਮਨੁੱਖੀ ਸਰੋਕਾਰ ਸੀਗਾ।
ਜੀ ਜੀ।
ਹੁਣ ਤਾਂ ਮਨੁੱਖੀ ਸਰੋਕਾਰ ਹੀ ਕੋਈ ਨਹੀਂ ਰਹਿ ਗਿਆ। ਸੋ ਇਹਨਾਂ ਜਿਹੜੇ ਨੌਜਵਾਨ ਹੁਣ ਆਏ ਨੇ, ਇਹਨਾਂ 'ਚ ਇੱਕ ਵੱਡਾ ਤਬਕਾ ਉਹਨਾਂ ਲੋਕਾਂ ਦਾ ਹੈ ਜਿਹੜੇ ਹੁਣੇ ਹੀ ਅਜੇ ਇਸ ਸਾਰੇ ਸੰਕਟ ਚੋਂ ਲੰਘ ਕੇ ਗਏ ਸੀ। ਮੈਂ ਆਪਣੇ ਦਰਸ਼ਕਾਂ ਨਾਲ ਜਦੋਂ ਇਹ ਸਾਂਝ ਪਾਉਣਾ ਤਾਂ ਮੈਨੂੰ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਪਿਛਲੇ ਲਗਭਗ ਸਵਾ ਸਾਲ ਤੋਂ, ਐਜ਼ ਦੀ 20 ਜਨਵਰੀ ਨੂੰ ਤਾਂ ਟਰੰਪ ਹੋਰਾਂ ਨੇ ਜਿਹੜੀ ਵਿਧੀਵਤ ਤੌਰ ਤੇ ਸਰਕਾਰ ਦੀ ਅਗਵਾਈ ਕਰਨੀ ਸ਼ੁਰੂ ਕਰਤੀ, 1.25 ਸਾਲ ਤੋਂ ਟਰੰਪ ਨੇ ਕਹਿ ਦਿੱਤਾ ਸੀ ਕਿ ਮੈਂ ਆਪਣੇ ਦੇਸ਼ ਵਿੱਚ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਹੈ ਉਹਨਾਂ ਦਾ ਆਉਣਾ ਜੇ ਮੈਂ ਜਿੱਤ ਗਿਆ ਤਾਂ ਬੰਦ ਕਰਨਾ। ਸੋ ਉਹਨੇ 3 ਸਾਲਾਂ 'ਚ ਕਰਨਾ ਹੈ, ਉਹਦੇ ਕੋਲ 4 ਸਾਲ ਨੇ ਸਾਰੇ, ਇੱਕ ਬੀਤ ਚੱਲਿਆ। ਸੋ ਉਹਨੇ 3 ਸਾਲਾਂ 'ਚ ਕੰਪਲੀਟ ਕਰਨਾ ਹੈ, ਜਿਹੜਾ ਕਿ ਕੰਪਲੀਟ ਨਹੀਂ ਉਤੋਂ ਹੋਣਾ। ਪਰ ਸਾਡੇ ਨੌਜਵਾਨ ਫਿਰ ਵੀ ਆਪਣੇ ਧਰਤੀ ਤੋਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਉੱਥੇ ਇਸ ਖਤਰਨਾਕ ਸਫ਼ਰ ਤੇ ਜਾਂਦੇ ਨੇ ਤੇ ਜਿਹੜੀ ਹਾਲਤ ਜਾਂਦੇ ਨੇ ਉਹ ਤੋਂ ਵੀ ਬੁਰੀ ਹਾਲਤ ਦੇ ਵਿੱਚ ਆ ਰਹੇ ਨੇ। ਇੱਕ ਗੱਲ ਤਾਂ ਇਹ ਹੈ। ਹੁਣ ਇਹ ਜਿਹੜੇ ਨੌਜਵਾਨ ਆਏ, ਇਹਨਾਂ 'ਚ ਜੇ ਤਾਂ ਕਿਸੇ ਤੇ ਅਪਰਾਧਿਕ ਮਾਮਲੇ ਸੀਗੇ, ਕਈ ਇਦਾਂ ਦੇ ਵੀ ਨੇ ਜਿਨ੍ਹਾਂ ਤੇ ਇੱਥੇ ਇੰਡੀਆ ਗਵਰਨਮੈਂਟ ਵਿੱਚ ਅਪਰਾਧਿਕ ਮਾਮਲੇ ਨੇ, ਉਹਨਾਂ ਤੇ ਉਹ ਮਾਮਲੇ ਚੱਲਣਗੇ, ਉਹਨਾਂ ਨੂੰ ਤਾਂ ਭਾਰਤ ਸਰਕਾਰ ਨੇ ਗ੍ਰਿਫਤਾਰ ਕਰ ਲਿਆ, ਸੰਬੰਧਿਤ ਥਾਣਿਆਂ ਨੂੰ ਉਹਨਾਂ ਦੀ ਰਿਪੋਰਟ ਭੇਜਤੀ ਗਈ ਹੈ। ਬਾਕੀਆਂ ਨੂੰ ਕੁਝ ਕਾਗਜ਼ੀ ਪੱਤਰੀ ਜਾਣਕਾਰੀ ਤੋਂ ਬਾਅਦ ਜਿਹੜਾ ਉਹ ਵੱਖ-ਵੱਖ ਥਾਵਾਂ ਤੇ ਭੇਜਤਾ ਗਿਆ। ਇਹਨਾਂ ਵਿੱਚ ਕਰਨਾਲ ਦੇ 16 ਤੇ ਕੈਥਲ ਦੇ 15, ਅੰਬਾਲਾ ਦੇ 5, ਜਮਨਾ ਨਗਰ ਦੇ 4, ਕੁਰੂਕਸ਼ੇਤਰ ਦੇ 3, ਜੀਂਦ ਦੇ 3, ਸੋਨੀਪਤ ਦਾ 1, ਪੰਚਕੂਲਾ ਦਾ 1 ਤੇ ਫਤਿਹਾਬਾਦ ਦਾ 1 ਹੈ। ਇਹਨਾਂ ਮੁਸਾਫਰਾਂ ਤੋਂ ਇਹ ਗੱਲ ਦਾ ਪਤਾ ਲੱਗਾ ਹੈ ਕਿ ਆਉਣ ਵਾਲੀ 3 ਤਰੀਕ ਨੂੰ ਇੱਕ ਹੋਰ ਜਹਾਜ਼ ਜਿਹੜਾ ਆ ਰਿਹਾ ਹੈ, ਉਹਦੇ 'ਚ ਵੀ ਵੱਡੀ ਪੱਧਰ ਤੇ ਹਰਿਆਣਵੀ ਜਿਹੜੇ ਨੇ ਉਹ ਆ ਰਹੇ ਨੇ। ਇਹ ਇੱਕ ਦੁਖਦਾਈ ਅਧਿਆਇ ਹੈ ਜਿਹੜਾ ਹਰ ਦੇਸ਼ ਨਾਲ ਸ਼ੁਰੂ ਹੁੰਦਾ ਜਾ ਰਿਹਾ ਹੈ। ਹਰ ਦੇਸ਼ ਜਿਹੜਾ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭੇਜ ਰਿਹਾ ਹੈ ਤੇ ਸਾਡੇ ਭਾਰਤ ਦੇ ਲੋਕ ਵੀ ਵੱਡੀ ਗਿਣਤੀ 'ਚ ਗੈਰ ਕਾਨੂੰਨੀ ਤੌਰ ਤੇ ਪ੍ਰਦੇਸ਼ਾਂ 'ਚ ਰਹਿ ਰਹੇ ਨੇ।
ਜੀ ਬਿਲਕੁਲ ਸਰ, ਇਸੇ ਤਰ੍ਹਾਂ ਇਹਨਾਂ ਡਿਪੋਰਟ ਹੋਏ ਵਿਅਕਤੀਆਂ ਵਿੱਚੋਂ ਕੋਈ ਜਿਹੜਾ ਹੈ ਉਹ ਲਾਰੈਂਸ ਬਿਸ਼ਨੋਈ ਨਾਲ ਵੀ ਮਿਲਿਆ ਜੁਲਿਆ ਜਾਂ ਫਿਰ ਉਸ ਦੇ ਨਾਲ ਉਹਨਾਂ ਦੇ ਖਾਸਮ ਖਾਸ ਸੰਬੰਧ ਹੈਗੇ ਨੇ, ਕੀ ਆਖਦੇ ਹੋ?
ਹਰਿਆਣਾ ਪੁਲਿਸ ਦੇ ਡੀਜੀਪੀ ਓਪੀ ਸਿੰਘ ਹੋਰਾਂ ਦਾ ਇੱਕ ਬਿਆਨ ਕੱਲ ਦੇ ਜਿਹੜੇ ਸੈਲਾਨੀ ਜਿਹੜੇ ਗਏ ਸੀ ਗੈਰ ਕਾਨੂੰਨੀ ਤੌਰ ਤੇ, ਉਹਨਾਂ ਦੇ ਡੈਪੂਟੇਸ਼ਨ ਤੋਂ ਬਾਅਦ ਆਇਆ ਹੈ। ਉਹਨਾਂ ਨੇ ਕਿਹਾ ਕਿ ਲਖਵਿੰਦਰ ਸਿੰਘ ਲੱਖਾ ਨਾਂ ਦਾ ਇੱਕ ਨੌਜਵਾਨ ਜਿਹੜਾ ਹੈ ਇਹਦੇ ਵਿੱਚ ਆਇਆ ਹੈ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਦਾ ਨਜ਼ਦੀਕੀ ਹੈ। ਪੰਜਾਬ ਹਰਿਆਣਾ ਦੀਆਂ ਸਰਕਾਰਾਂ ਨੇ ਭਗੌੜਾ ਘੋਸ਼ਿਤ ਕੀਤਾ ਹੋਇਆ ਹੈ ਤੇ ਲਾਰੈਂਸ ਬਿਸ਼ਨੋਈ ਗੈਂਗ ਦਾ ਇੱਕ ਖਾਸਮ ਖਾਸ ਬੰਦਾ ਹੈ ਤੇ ਆਖਦੇ ਨੇ ਲਾਰੈਂਸ ਦੇ ਭਰਾ ਦੇ ਨਜ਼ਦੀਕੀ ਹੋਣ ਕਰਕੇ ਇਹ ਉੱਥੇ ਗਿਆ ਸੀ। ਹੁਣ ਇਹਦੇ ਆਉਣ ਦੀਆਂ ਖਬਰਾਂ ਵੀ ਜਿਹੜੀਆਂ ਮਿਲੀਆਂ ਨੇ, ਭਾਰਤ ਸਰਕਾਰ ਨੇ ਇਹਦਾ ਰੈੱਡ ਕਾਰਨਰ ਨੋਟਿਸ ਜਿਹੜਾ ਉਹ ਜਾਰੀ ਕੀਤਾ ਹੋਇਆ ਸੀ।
ਜੀ ਸਰ, ਇਸੇ ਤਰ੍ਹਾਂ ਸੁਣਨ ਵਿੱਚ ਇਹ ਵੀ ਆਇਆ ਕਿ canada ਦੀ ਜਿਹੜੀ ਸਰਕਾਰ ਹੈ ਉਸਨੇ ਵੀ ਭਾਰਤੀਆਂ ਤੇ ਜਿਹੜੇ ਉੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ ਉਹਨਾਂ ਤੇ ਸ਼ਿਕੰਜਾ ਕੱਸ ਲਿਆ, ਕੀ ਕਹਿਣਾ ਚਾਹੋਗੇ?
ਇਹ ਗੱਲ ਬਿਲਕੁਲ ਤੁਹਾਡੀ ਦਰੁਸਤ ਹੈ।
ਕਿ canada ਦੀ ਸਰਕਾਰ ਨੇ ਵੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਜਿਹੜੇ ਪ੍ਰਵਾਸੀ ਨੇ, ਉਹਨਾਂ ਤੇ ਬੁਰੀ ਤਰ੍ਹਾਂ ਨਾਲ ਸ਼ਿਕੰਜਾ ਕੱਸ ਦਿੱਤਾ ਹੈ। ਵੱਡੇ ਪੱਧਰ ਤੇ ਛਾਪੇਮਾਰੀ ਹੋ ਰਹੀ ਹੈ। 15 ਅਕਤੂਬਰ ਵਾਲੇ ਦਿਨ ਕੈਲਗਰੀ ਵਿੱਚ ਵੱਡੇ ਪੱਧਰ ਤੇ ਛਾਪੇਮਾਰੀ ਹੋਈ। ਅੱਜ ਕੱਲ ਕੀ ਹੋ ਰਿਹਾ ਕਿ ਜਿੱਥੇ ਫੈਕਟਰੀਆਂ ਨੇ, ਉੱਥੇ ਛਾਪੇਮਾਰੀ ਹੁੰਦੀ ਸੀ। ਇਸ ਕਰਕੇ ਫੈਕਟਰੀਆਂ ਨੇ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੰਮ ਦੇਣਾ ਬੰਦ ਕਰਤਾ। ਹੋਰ ਤਾਂ ਕਿਸੇ ਜਿੱਥੇ ਵੀ ਕੰਮ ਦੀਆਂ ਪੋਸੀਬਿਲਿਟੀਆਂ ਸੀਗੀਆਂ, ਹੋਟਲਾਂ ਤੇ ਜਾਂ ਕਿਸੇ ਹੋਰ ਥਾਵਾਂ ਤੇ ਜਿੱਥੇ ਗੈਰ ਕਾਨੂੰਨੀ ਕੰਮ ਕੀਤਾ ਜਾ ਸਕਦਾ ਸੀ, ਉੱਥੇ ਪਹਿਲਾਂ ਤੋਂ ਹੀ ਬੰਦ ਹੋ ਗਿਆ ਸੀ। ਹੁਣ ਇੱਕ ਜਗ੍ਹਾ ਬਚੀ ਹੋਈ ਸੀ, ਉਹ ਸੀ ਜਿੱਥੇ ਇਮਾਰਤਾਂ ਬਣਦੀਆਂ ਨੇ। ਹੁਣ ਜਿੱਥੇ ਇਮਾਰਤਾਂ ਬਣਦੀਆਂ ਨੇ, ਉੱਥੇ ਵੱਡੇ ਪੱਧਰ ਤੇ ਛਾਪੇਮਾਰੀ ਹੋਈ ਹੈ ਤੇ 50 ਤੋਂ ਵੱਧ ਗੈਰ ਕਾਨੂੰਨੀ ਭਾਰਤੀ ਤਾਂ ਇਕੱਲੇ ਪੀਲ ਪੁਲਿਸ ਨੇ ਹੀ ਗ੍ਰਿਫਤਾਰ ਕਰ ਲਿਆ ਪਿਛਲੇ ਮਹੀਨੇ ਦੇ ਵਿੱਚ। ਇਹਨਾਂ 'ਚ ਬਹੁਤੇ ਉਹ ਵਿਦਿਆਰਥੀ ਹੈ ਜਿਨ੍ਹਾਂ ਵਿਦਿਆਰਥੀਆਂ ਦਾ ਸਮਾਂ ਪੁੱਗ ਗਿਆ ਸੀ ਤੇ ਜਿਨ੍ਹਾਂ ਕੋਲ ਹੁਣ ਵਰਕ ਪਰਮਿਟ ਨਹੀਂ ਸੀ ਤੇ ਜਿਨ੍ਹਾਂ ਦੇ ਕਈਆਂ ਦੇ ਵੀਜ਼ੇ ਵੀ ਮੁੱਕ ਗਏ ਨੇ।
ਜੀ ਜੀ
ਹੁਣ ਇਹ ਇੱਕ ਇਸ ਤਰ੍ਹਾਂ ਦਾ ਸਬੱਬ ਬਣ ਰਿਹਾ ਕਿ ਇੱਕ ਬੰਨੇ ਅਮਰੀਕਾ ਚੋਂ ਲੋਕ ਆ ਰਹੇ ਨੇ, ਦੂਸਰੇ ਬੰਨੇ canada ਜਿਹੜੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਲੋਕ ਉਹਨਾਂ ਨੂੰ ਭੇਜ ਰਿਹਾ, Australia ਭੇਜ ਰਿਹਾ, ਇੰਗਲੈਂਡ ਭੇਜ ਰਿਹਾ, ਫਰਾਂਸ ਭੇਜ ਰਿਹਾ। ਹੁਣ ਜੇ ਇਸ ਵਰਤਾਰੇ ਦੀ ਕੋਈ ਸਾਂਝੀ ਕੜੀ ਫੜਨੀ ਹੋਵੇ ਤਾਂ ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਵੀ ਹੋ ਕੀ ਰਿਹਾ। ਦੁਨੀਆ ਭਰ ਵਿੱਚ ਜਿਹੜਾ ਪੂੰਜੀਵਾਦ ਹੈ, ਉਹ ਕ੍ਰਾਈਸਿਸ ਵਿੱਚੋਂ ਲੰਘ ਰਿਹਾ।
ਜੀ ਜੀ
ਇਸ ਕ੍ਰਾਈਸਿਸ ਵਿੱਚੋਂ ਜਦੋਂ ਵੀ ਇਹੋ ਜਿਹੇ ਕ੍ਰਾਈਸਿਸ ਬਣਦੇ ਨੇ ਤਾਂ ਫਾਸ਼ਿਸਟ ਸ਼ਕਤੀਆਂ ਜਿਹੜੀਆਂ ਨੇ, ਫਾਸ਼ੀਵਾਦੀ ਜਿਹੜਾ ਰੁਝਾਨ ਹੈ ਉਹ ਪੈਦਾ ਹੁੰਦਾ ਹੈ। ਫਾਸੀਵਾਦੀ ਰੁਝਾਨ ਦੇ ਵਿੱਚੋਂ ਹੀ ਇਹ ਇੱਕ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਕਿ ਜਿਹੜੇ ਸਾਡੀ ਧਰਤੀ ਦੇ ਨਹੀਂ, ਉਹਨਾਂ ਨੂੰ ਬਾਹਰ ਭੇਜੋ। ਇਹ ਤਾਂ ਮੁੱਢਲਾ ਦੌਰ ਹੈ। ਜੇ ਫਾਸ਼ੀਵਾਦ ਰੁਝਾਨ ਹੋਰ ਵੱਧ ਜਾਵੇ ਤਾਂ ਜ਼ਰੂਰੀ ਨਹੀਂ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹੀ ਭੇਜਣਾ, ਜਿਹੜੇ ਕਾਨੂੰਨੀ ਤੌਰ ਤੇ ਰਹਿ ਰਹੇ ਉਹਨੂੰ ਵੀ ਭੇਜਿਆ ਜਾ ਸਕਦਾ। ਮੈਂ ਇਹਦੀਆਂ ਦੋ ਕੁ ਉਦਾਹਰਨਾਂ ਦੱਸਣਾ ਚਾਹੁੰਦਾ। ਇੱਕ ਤਾਂ ਇਹ ਹੈ ਕਿ ਅਮਰੀਕਾ ਦੇ ਵਿੱਚ ਪਿਛਲੇ ਦਿਨਾਂ 'ਚ ਦੋ ਐਕਸੀਡੈਂਟ ਐਸੇ ਫੇਮਸ ਹੋਏ ਜਿਹੜੇ ਸਾਡੇ ਪੰਜਾਬੀ ਨੌਜਵਾਨ ਟਰੱਕ ਡਰਾਈਵਰਾਂ ਵੱਲੋਂ ਹੋਏ। ਇੱਕ ਵਿੱਚ ਤਿੰਨ ਜੀ ਕਾਰ ਹੇਠ ਮਾਰੇ ਗਏ। ਇੱਕ ਹਾਲ ਹੀ ਵਿੱਚ ਹੋਇਆ ਜਿਹਦੇ ਵਿੱਚ ਦੋ ਵੱਖ-ਵੱਖ ਗੱਡੀਆਂ ਹਿੱਟ ਹੋਈਆਂ ਤੇ ਉਹਦੇ ਵਿੱਚ ਵੀ ਤਿੰਨ ਵਿਅਕਤੀਆਂ ਦੀ ਮੌਤ ਹੋਈ।
ਬਿਲਕੁਲ ਬਿਲਕੁਲ ਸਰ।
ਹੁਣ ਅਮਰੀਕਾ ਦੀ ਗਵਰਨਮੈਂਟ ਨੇ ਇੰਨਾ ਸ਼ਿਕੰਜਾ ਕੱਸ ਦਿੱਤਾ ਹੈ ਕਿ ਖਾਸ ਕਰਕੇ ਜਿਹੜੀ ਡਰਾਈਵਿੰਗ ਲਾਈਨ ਹੈ, ਉਹਦੇ ਵਿੱਚ ਇਹਨਾਂ ਦੇ ਜਿਹੜੇ ਡਰਾਈਵਿੰਗ ਲਾਇਸੈਂਸ ਹੈ, ਉਹਨਾਂ ਨੂੰ ਰੀਚੈਕ ਕੀਤਾ ਜਾ ਰਿਹਾ।
ਜੀ ਜੀ
ਜੇ ਉਹਨਾਂ ਨੂੰ ਅੰਗਰੇਜ਼ੀ ਆਉਂਦੀ ਹੈ, ਕੀ ਉਹਨਾਂ ਦੇ ਲਾਇਸੈਂਸ ਗੈਰ ਕਾਨੂੰਨੀ ਤੌਰ ਤੇ ਨਹੀਂ ਬਣੇ ਹੋਏ?
ਕੀ ਉਹਨਾਂ ਦੇ ਲਾਇਸੈਂਸ ਵੈਲਿਡ ਨੇ, ਕੀ ਉਹਨਾਂ ਦੀ ਐਂਟਰੀ ਵੈਲਿਡ ਹੋਈ ਸੀ ਜਾਂ ਉਹ 2 ਨੰਬਰ 'ਚ ਆਏ ਸੀ। ਸੋ ਇਸ ਤਰੀਕੇ ਨਾਲ ਵੱਡੇ ਪੱਧਰ ਤੇ ਜਿਹੜੇ ਟਰੱਕ ਡਰਾਈਵਰ ਨੇ ਉਹ ਬੇਰੁਜ਼ਗਾਰ ਹੋ ਗਏ ਨੇ। ਉਹ ਜਿਹੜੇ ਲੀਗਲੀ ਰਹਿ ਰਹੇ ਸੀ ਉਹਨਾਂ ਨੂੰ ਵੀ ਆਪਣੇ ਘਰਾਂ 'ਚ ਬਹਿਣਾ ਪੈ ਰਿਹਾ ਕਿ ਜੇ ਗਲਤੀ ਹੋ ਗਈ ਤਾਂ ਬਖਸ਼ੇ ਨਹੀਂ ਜਾਣਾ।
ਨਹੀਂ ਜਾਣਾ।
ਜਦ ਕਿ ਐਕਸੀਡੈਂਟ ਮੂਹਰੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਕੁਝ ਗਲਤੀਆਂ ਜਿਹਨੂੰ ਕਹਿੰਦੇ ਨੇ ਕਿ ਅਚਾਨਕ ਵਾਪਰ ਜਾਂਦੀਆਂ ਨੇ। ਭਾਵੇਂ ਜਿਹੜਾ ਮਗਰਲਾ ਐਕਸੀਡੈਂਟ ਹੋਇਆ ਜਿਹਦਾ ਅਸੀਂ ਹੁਣ ਗੱਲ ਕਰਨ ਲੱਗੇ ਹਾਂ, ਇਹ ਐਕਸੀਡੈਂਟ ਹਰਜਿੰਦਰ ਸਿੰਘ ਹੋਰਾਂ ਵੱਲੋਂ ਜਿਹੜਾ ਐਕਸੀਡੈਂਟ ਹੋਇਆ ਹੈ, ਇਸ ਐਕਸੀਡੈਂਟ ਵਿੱਚ ਉਹ ਸ਼ਰਾਬੀ ਹਾਲਤ ਵਿੱਚ ਸੀ। ਉਹਨੇ ਕਈ ਗੱਡੀਆਂ ਨੂੰ ਹਿੱਟ ਕੀਤਾ ਔਰ ਉਹਨੇ ਬਿਲਕੁਲ ਅਲਗਰਜੀ ਵਰਤੀ। ਉਹ ਬੰਦੇ ਨੇ 10 ਵਾਰੀ ਜਿਹੜਾ ਉਹ ਐਗਜ਼ਾਮ ਟੈਸਟ ਦਿੱਤਾ ਸੀ ਤੇ ਕਲੀਅਰ ਨਹੀਂ ਸੀ ਕੀਤਾ, ਫਿਰ ਵੀ ਉਹਦਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਉਹ ਬਣਿਆ। ਭਾਵੇਂ ਇਸ ਗੱਲ ਨੂੰ ਵਕੀਲਾਂ ਨੇ ਚੈਲੰਜ ਕੀਤਾ ਹੈ ਕਿ ਇਹਨੇ 10 ਵਾਰੀ ਪੇਪਰ ਨਹੀਂ ਸੀ ਦਿੱਤਾ, ਇਹ ਧਾਰਨਾ ਗਲਤ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਹੋਇਆ ਤੇ ਜਿਹਦੇ ਨਾਲ ਸਾਡੇ ਭਾਈਚਾਰੇ ਤੇ ਸਕੰਜਾ ਕੱਸਿਆ ਜਾ ਰਿਹਾ ਨਾ, ਇਹ ਆਪਣੇ ਆਪ ਵਿੱਚ ਬਹੁਤ ਦੁਖਦਾਈ ਗੱਲ ਹੈ ਕਿ ਇਹ ਜਿਹੜਾ ਪੰਜਾਬੀ ਭਾਈਚਾਰਾ ਖਾਸ ਕਰਕੇ ਟਰੱਕਿੰਗ ਤੇ ਨਿਰਭਰ ਹੈ। ਟਰੱਕਿੰਗ ਵਿੱਚ ਪੈਸੇ ਵਧੀਆ ਨੇ, ਟਰੱਕਿੰਗ ਬਹੁਤ ਔਖਾ ਕੰਮ ਹੈ ਤੇ ਪੰਜਾਬੀ ਔਖਾ ਕੰਮ ਪੈਸੇ ਦੀ ਖਾਤਰ ਕਰਦੇ ਨੇ। ਤੇ ਇਹਨਾਂ ਲੋਕਾਂ ਨੇ ਵਿਚਾਰਿਆਂ ਨੇ ਜਿਹੜੇ ਲੀਗਲੀ ਰਹਿ ਰਹੇ ਨੇ, ਬੜੇ ਵੱਡੇ ਵੱਡੇ ਉੱਥੇ ਘਰ ਲੈ ਲਏ ਨੇ, ਇਹਨਾਂ ਦੇ ਆਪਣੇ ਖਰਚੇ ਵਧਾ ਲਏ ਨੇ ਤੇ ਬਿਨਾਂ ਟਰੱਕਿੰਗ ਤੋਂ ਇਹਨਾਂ ਦਾ ਸਰਵਾਈਵ ਕਰਨਾ ਮੁਸ਼ਕਲ ਹੋ ਜਾਏਗਾ। ਦੂਸਰੇ ਬੰਨੇ ਸਾਡੇ ਹੀ ਇਹ ਹਿੰਦੁਸਤਾਨੀ ਤੇ ਪੰਜਾਬੀ ਲੋਕਾਂ ਦੀਆਂ ਟਰੱਕਿੰਗ ਕੰਪਨੀਆਂ ਨੇ। ਜਦੋਂ ਇਹਨਾਂ ਦੀਆਂ ਕੰਪਨੀਆਂ 'ਚ ਇਹਨਾਂ ਦੇ ਆਪਣੇ ਡਰਾਈਵਰ ਨਹੀਂ ਹੋਣਗੇ ਤਾਂ ਇਹਨਾਂ ਦੀਆਂ ਕੰਪਨੀਆਂ ਜਿਹੜੀਆਂ ਨੇ ਉਹ ਘਾਟੇ ਜਾਣਗੀਆਂ। ਸੋ ਅਮਰੀਕਾ ਦਾ ਬਿਜ਼ਨਸ ਘਾਟੇ ਜਾਂਦਾ, ਵਾਧੇ ਜਾਂਦਾ, ਇਹ ਇੱਕ ਅਲੱਗ ਗੱਲ ਹੈ। ਸਾਡੇ ਭਾਈਚਾਰੇ ਲਈ ਇਹ ਇੱਕ ਵੱਖਰੀ ਜਿਹੜੀ ਸਥਿਤੀ ਬਣ ਗਈ ਹੈ। ਸੋ ਮੈਂ ਸਮਝਦਾ ਵੀ ਇਸ ਸਾਰੇ ਵਰਤਾਰੇ ਦਾ ਨਿਚੋੜ ਜਿਹੜਾ ਆ ਉਹ canada 'ਚ ਹੈ। canada ਵਿੱਚ ਹੁਣ ਉਹਨਾਂ ਨੇ $50,000 ਜੁਰਮਾਨਾ ਕਰਤਾ ਹੈ ਜਿਸ ਵਿਅਕਤੀ ਕੋਲ ਕੋਈ ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ ਜਿਹੜਾ ਵਿਅਕਤੀ ਆ ਉਹ ਐਜ਼ ਏ ਵਰਕਰ ਕੰਮ ਕਰਦਾ ਹੋਵੇ।
ਜੀ ਜੀ
50,000 ਕੈਨੇਡੀਅਨ ਡਾਲਰ ਬਹੁਤ ਵੱਡੀ ਰਕਮ ਹੁੰਦੀ ਹੈ।
ਬਿਲਕੁਲ ਬਿਲਕੁਲ।
ਇਹਦੇ ਲਈ ਨਾਲ ਦੀ ਨਾਲ 1000 ਮੁਲਾਜ਼ਮਾਂ ਦੀ ਵੱਧ ਭਰਤੀ ਕਰ ਲਈ ਗਈ ਹੈ ਜਿਨ੍ਹਾਂ ਨੇ ਛਾਪੇਮਾਰੀ ਕਰਨੀ ਹੈ। ਸੋ ਹੁਣ ਇਹ ਸਕੰਜਾ ਜਿਹੜਾ ਆ ਅਮਰੀਕਾ ਦੇ ਨਾਲ canada 'ਚ ਕੱਸਿਆ ਗਿਆ, ਆਸਟ੍ਰੇਲੀਆ 'ਚ ਕੱਸਿਆ ਗਿਆ, ਇੰਗਲੈਂਡ 'ਚ ਕੱਸਿਆ ਗਿਆ, ਇਹ ਸਾਰੇ ਮੁਲਕਾਂ ਤੇ ਕੱਸਿਆ ਜਾ ਰਿਹਾ। ਇਹ ਸਕੰਜੇ ਦੇ ਕਈ ਸੁਨੇਹੇ ਨੇ। ਇੱਕ ਸੁਨੇਹਾ ਤਾਂ ਇਹ ਹੈ ਕਿ ਅਸੀਂ ਆਪਣੀ ਧਰਤੀ ਤੋਂ ਇਦਾਂ ਪਿੱਠ ਮੋੜ ਲਈ ਹੈ ਕਿ ਅਸੀਂ ਧਰਤੀ ਤੇ ਅੰਦੋਲਨ ਨਹੀਂ ਕਰਨਾ ਤੇ ਉੱਥੇ ਬੇੜੀਆਂ 'ਚ ਜਕੜੇ ਹੋਇਆਂ ਵਾਪਸ ਆਉਣਾ ਹੈ। ਸੋ ਇਹ ਕਈ ਵੱਡੇ ਸਵਾਲ ਨੇ।
ਜੀ ਬਿਲਕੁਲ। ਸਰ, ਇਸ ਸਮੇਂ ਦੇ ਵਿੱਚ ਜਿੱਥੇ ਵਿਦੇਸ਼ਾਂ ਵਿੱਚ ਪ੍ਰਵਾਸੀ ਜਿਹੜੇ ਨੇ ਉਹਨਾਂ ਦਾ ਰਹਿਣਾ ਮੁਸ਼ਕਿਲ ਹੋਇਆ ਪਿਆ, ਉਸੇ ਸਮੇਂ ਦੇ ਵਿੱਚ ਗਦਰੀ ਬਾਬਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਗਦਰੀ ਬਾਬੇ ਅੱਜ ਤੋਂ ਇੱਕ ਸਦੀ ਪਹਿਲਾਂ ਜਿਹੜੇ ਨੇ ਉਹ ਅਮਰੀਕਾ, canada, ਇੰਗਲੈਂਡ ਵਿੱਚ ਕੰਮ ਕਰਨ ਲਈ ਗਏ ਸੀ।
ਜੀ
ਉਦੋਂ ਉਹਨਾਂ ਨੇ ਕੰਮ ਕਰਦਿਆਂ ਉੱਥੇ ਦੀ ਆਜ਼ਾਦ ਫਿਜ਼ਾ ਵਿੱਚ ਵਸਦੇ ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਦਾ ਅਨੁਭਵ ਕੀਤਾ।
ਜੀ ਜੀ
ਜਦੋਂ ਉਹਨਾਂ ਨੇ ਉੱਥੇ ਦੀ ਜ਼ਿੰਦਗੀ ਦੀ ਖੂਬਸੂਰਤੀ ਨੂੰ ਦੇਖਿਆ, ਮਾਣਿਆ ਤੇ ਮਹਿਸੂਸ ਕੀਤਾ, ਤਾਂ ਉਹਨਾਂ ਇਸ ਗੱਲ ਦੇ ਸਿੱਟੇ ਤੇ ਪਹੁੰਚੇ ਕਿ ਭਾਰਤ ਵਿੱਚ ਜਿਹੜੀ ਗੁਰਬਤ ਹੈ, ਉਸ ਗੁਰਬਤ ਦੀ ਅਸਲ ਵਜ੍ਹਾ ਕੀ ਹੈ? ਉਸ ਗੁਰਬਤ ਦੀ ਅਸਲ ਵਜ੍ਹਾ ਹੈ ਭਾਰਤ ਦਾ ਰਾਜਸੀ ਤੰਤਰ, ਭਾਰਤ ਦਾ ਘਟੀਆ ਰਾਜਸੀ ਹੁਕਮਰਾਨ ਟੋਲਾ, ਜਿਹੜਾ ਭਾਰਤ ਦੀ ਖਲਕਤ ਦੇ ਹੱਕ ਦੇ ਵਿੱਚ ਫੈਸਲੇ ਨਹੀਂ ਲੈਂਦਾ। ਇੱਥੇ ਅਮੀਰ ਹੋਰ ਅਮੀਰ ਹੋ ਰਿਹਾ ਤੇ ਗਰੀਬ ਹੋਰ ਗਰੀਬ ਹੋ ਰਿਹਾ। ਤੇ ਜਦੋਂ ਗਦਰੀ ਬਾਬਿਆਂ ਨੇ ਭਾਰਤ ਦੀ ਇਸ ਸਥਿਤੀ ਦਾ ਐਨਾਲਿਸਿਸ ਕੀਤਾ ਤੇ ਉਹਨਾਂ ਨੂੰ ਲੱਗਾ ਕਿ ਅਮਰੀਕਾ, canada ਆਜ਼ਾਦ ਦੇਸ਼ ਨੇ। ਅਮਰੀਕਾ ਦੀ ਆਜ਼ਾਦ ਫਿਜ਼ਾ ਵਿੱਚ ਰਹਿੰਦਿਆਂ ਤੁਸੀਂ ਉਸ ਆਜ਼ਾਦੀ ਦਾ ਅਨੁਭਵ ਮਹਿਸੂਸ ਕਰ ਸਕਦੇ ਹੋ।
ਜੀ ਜੀ
ਤੇ ਉਸ ਅਨੁਭਵ ਵਿੱਚ ਰਹਿੰਦਿਆਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ ਹੈ।
ਜੀ ਜੀ
ਉਹਨਾਂ ਨੇ ਉੱਥੇ ਵੱਖ-ਵੱਖ ਅਖਬਾਰਾਂ ਕੱਢੀਆਂ, ਜਿਨ੍ਹਾਂ ਚੋਂ ਇੱਕ ਅਖਬਾਰ ਸੀ ਗਦਰ ਅਖਬਾਰ, ਜਿਹੜੀ ਪਹਿਲਾਂ ਪਹਿਲ ਤਾਂ ਉਰਦੂ ਚ ਨਿਕਲੀ, ਫਿਰ ਉਹ ਹਿੰਦੀ, ਪੰਜਾਬੀ ਤੇ ਵੱਖ-ਵੱਖ ਜ਼ਬਾਨਾਂ 'ਚ ਨਿਕਲੀ। ਸੋ ਉਸ ਗਦਰ ਅਖਬਾਰ ਦੇ ਜਿਹੜੇ ਵੀ ਵਾਰਸ ਸੀ, ਜਿਹੜੇ ਉਹਦੇ ਮੈਂਬਰ ਸੀ, ਉਹਨਾਂ ਨੂੰ ਭਾਰਤ ਸਰਕਾਰ ਨੇ ਗਦਰੀ ਆਖਿਆ। ਗਦਰੀ ਦੇ ਇੱਥੇ ਦੋ ਮੀਨਿੰਗ ਬਣਦੇ ਨੇ। ਇੱਕ ਤਾਂ ਗਦਰ ਅਖਬਾਰ ਨਾਲ ਜੁੜੇ ਲੋਕ ਗਦਰੀ ਨੇ, ਦੂਸਰਾ ਉਹਨਾਂ ਲੋਕਾਂ ਨੂੰ ਗਦਰੀ ਆਖਿਆ ਜਾਂਦਾ ਹੈ ਜਿਹੜੇ ਦੇਸ਼ ਵਿੱਚ ਬਗਾਵਤ ਕਰਕੇ ਦੇਸ਼ ਨੂੰ ਆਜ਼ਾਦ ਕਰਾਉਣ ਆਏ ਸੀ। ਸੋ ਲਗਭਗ 8000 ਭਾਰਤੀ ਲੋਕ ਇਸ ਲਈ ਵਾਪਸ ਪਰਤ ਆਏ ਸੀ America, Canada, England, France, Singapore ਸਾਹਿਬ, ਇਹਨਾਂ ਦੇਸ਼ਾਂ ਤੋਂ ਜਿਹੜੇ ਵਾਪਸ ਲੋਕ ਆਏ, ਉਹਨਾਂ ਦਾ ਮਕਸਦ ਇੱਕੋ ਸੀ, ਦੇਸ਼ ਨੂੰ ਆਜ਼ਾਦ ਕਰਾਉਣਾ। ਦੇਸ਼ ਨੂੰ ਆਜ਼ਾਦ ਕਰਾਉਣਾ ਤੇ ਦੇਸ਼ ਨੂੰ ਇਸ ਲਾਇਕ ਬਣਾਉਣਾ ਹੈ ਕਿ ਇਹ ਦੇਸ਼ ਵੀ ਅਮਰੀਕਾ ਵਾਂਗੂ, canada ਵਾਂਗੂ, ਇੰਗਲੈਂਡ ਵਾਂਗੂ, ਫਰਾਂਸ ਵਾਂਗੂ ਜਾਂ ਸਿੰਗਾਪੁਰ ਵਰਗਾ ਖੂਬਸੂਰਤ ਦੇਸ਼ ਹੋਵੇ, ਆਪਣੇ ਧੀਆਂ ਪੁੱਤਰ ਇੱਥੇ ਰੱਜ ਕੇ ਕਮਾਉਣ ਤੇ ਖਾਣ। ਸੋ ਉਹ ਗਦਰੀ ਤਾਂ ਪਹਿਲੀ ਸੰਸਾਰ ਜੰਗ ਵੇਲੇ ਜੇਲ੍ਹਾਂ 'ਚ ਦਮ ਤੋੜ ਗਏ। ਉਹਨਾਂ ਤੇ ਵੱਖ-ਵੱਖ ਤਸੀਹੇ ਦਿੱਤੇ ਗਏ। ਉਹਨਾਂ ਨੂੰ ਲੰਮੀਆਂ ਜੇਲ੍ਹਾਂ ਕੱਟਣੀਆਂ ਪਈਆਂ। ਉਹਨਾਂ ਸਾਰੇ ਕੁਝ ਨੂੰ ਹੱਸਦਿਆਂ ਹੱਸਦਿਆਂ ਜਰਿਆ।
ਜੀ ਬਿਲਕੁਲ।
ਉਹ ਗਦਰ ਭਾਵੇਂ ਅੰਗਰੇਜ਼ਾਂ ਨੇ ਉਹਨੂੰ ਓਨਾ ਪ੍ਰਭਾਵਹੀਣ ਕਰ ਦਿੱਤਾ ਕਿ ਲੋਕ ਵੱਡੀ ਸਥਿਤੀ 'ਚ ਉਹਨਾਂ ਨਾਲ ਨਹੀਂ ਜੁੜੇ, ਪਰ ਗਦਰ ਅੱਜ ਵੀ ਜਾਰੀ ਹੈ। ਗਦਰ ਦਾ ਸੁਨੇਹਾ ਅੱਜ ਵੀ ਉਹੀ ਹੈ ਕਿ ਜਿਹੜੀਆਂ ਧਰਤੀਆਂ ਤੇ ਤੁਸੀਂ ਕੰਮ ਕਰਨ ਜਾਂਦੇ ਹੋ, ਉਹਨਾਂ ਧਰਤੀਆਂ ਵਰਗਾ ਸਾਡਾ ਦੇਸ਼ ਕਿਉਂ ਨਹੀਂ ਹੋ ਸਕਦਾ? ਇਹ ਧਰਤੀ ਤੇ ਕਿਉਂ ਨਹੀਂ ਰੱਜਵੀਂ ਰੋਟੀ ਖਾਧੀ ਜਾ ਸਕਦੀ? ਇਸ ਧਰਤੀ ਦਾ ਪੁੱਤਰ, ਇਸ ਧਰਤੀ ਦੀ ਧੀ ਕਿਉਂ ਜਵਾਨ ਹੁੰਦਾ ਹੈ ਪ੍ਰਦੇਸਾਂ ਦੇ ਸੁਪਨੇ ਲੈਣ ਲੱਗਦਾ ਹੈ? ਸੋ ਇਸ ਸਾਰੇ ਸੰਦਰਭ ਵਿੱਚ ਤੁਹਾਡਾ ਸਵਾਲ ਬਹੁਤ ਵਧੀਆ ਹੈ ਕਿ ਜਦੋਂ ਅਸੀਂ ਗਦਰੀਆਂ ਨੂੰ ਯਾਦ ਕਰਦੇ ਹਾਂ ਨਾ, ਤਾਂ ਸਾਨੂੰ ਇਹ ਯਾਦ ਕਰਨਾ ਚਾਹੀਦਾ ਬਾਬਾ ਜਵਾਲਾ ਸਿੰਘ ਠੱਠੀਆਂ ਨੂੰ, ਬਾਬਾ ਜਵਾਲਾ ਸਿੰਘ ਠੱਠੀਆਂ ਜਦੋਂ ਅਮਰੀਕਾ ਤੋਂ ਵਾਪਸ ਆਏ, ਉਹ ਨੌਜਵਾਨ ਸੀ। ਅਮਰੀਕਾ 'ਚ 500 ਕਿੱਲਿਆਂ ਦੀ ਉਹਨਾਂ ਦੀ ਆਲੂਆਂ ਦੀ ਖੇਤੀ ਸੀ। 500 ਕਿੱਲਿਆਂ ਦਾ ਮਾਲਕ ਬਾਬਾ ਜਵਾਲਾ ਸਿੰਘ ਆਪਣੀ ਉਸ ਸਵਰਗ ਵਰਗੀ ਧਰਤੀ ਨੂੰ ਲੱਤ ਮਾਰ ਕੇ ਇੱਥੇ ਆ ਗਿਆ ਕਿ ਮੈਂ ਆਪਣੀ ਧਰਤੀ ਨੂੰ ਸਵਰਗ ਬਣਾਉਣਾ ਹੈ। ਸੋ ਜਦੋਂ ਇਹ ਬੇੜੀਆਂ ਨਾਲ ਜਕੜੇ ਹੋਏ ਨੌਜਵਾਨ ਆਪਣੇ ਘਰਾਂ 'ਚ ਆਏ ਨੇ, ਜਿਹੜੇ 70-70 ਲੱਖ ਰੁਪਈਆ ਲਾ ਕੇ ਗਏ ਸੀ, ਜਿਨ੍ਹਾਂ ਨੇ ਪਨਾਮਾ ਦੇ ਜੰਗਲਾਂ ਦਾ ਤਸ਼ੱਦਦ ਝੱਲਿਆ ਹੈ, ਜਿਨ੍ਹਾਂ ਨੇ ਅਮਰੀਕਾ ਦੀ ਪੁਲਿਸ ਦਾ ਤਸ਼ੱਦਦ ਝੱਲਿਆ ਹੈ, ਉਹਨਾਂ ਨੂੰ ਇਸ ਗੱਲ ਲਈ ਆਪਣੀ ਜ਼ਿੰਦਗੀ ਦਾ ਕੁਝ ਹਿੱਸਾ ਜਿਹੜਾ ਲਾਉਣਾ ਚਾਹੀਦਾ ਹੈ ਕਿ ਸਾਡੀ ਧਰਤੀ ਸਵਰਗ ਕਿਉਂ ਨਹੀਂ ਬਣਦੀ, ਜਾਂ ਅਸੀਂ ਦੂਜਿਆਂ ਦੇ ਸਵਰਗਾਂ ਤੇ ਹੀ ਕਿਉਂ ਆਸ਼ਰਿਤ ਹੋਣਾ ਚਾਹੁੰਦੇ ਹਾਂ, ਆਪਣੇ ਸਵਰਗ, ਆਪਣੀ ਧਰਤੀ ਨੂੰ ਸਵਰਗ ਬਣਾਉਣ ਲਈ ਕਿਉਂ ਨਹੀਂ ਕੰਮ ਕਰਦੇ। ਸੋ ਗਦਰੀਆਂ ਦਾ ਸੁਪਨਾ ਕਿ ਦੇਸ਼ ਆਜ਼ਾਦ ਹੋ ਜਾਏ, ਉਹ ਤਾਂ ਹੋ ਗਿਆ, ਪਰ ਗਦਰੀਆਂ ਦਾ ਆਪਣੀ ਧਰਤੀ ਨੂੰ ਸਵਰਗ ਬਣਾਉਣ ਦਾ ਸੁਪਨਾ ਜਿਹੜਾ ਅਜੇ ਤੱਕ ਸਾਕਾਰ ਨਹੀਂ ਹੋਇਆ। ਸੋ ਇਹ ਕਦੋਂ ਸਾਕਾਰ ਹੋਣਾ, ਇਹਦੇ ਲਈ ਅੱਜ ਵੀ ਲੋਕ ਲੱਗੇ ਹੋਏ
ਲੱਗੇ ਹੋਏ ਨੇ, ਬਿਲਕੁਲ। ਸੋ ਪ੍ਰੋਗਰਾਮ ਜਾਰੀ ਰਹੇਗਾ, ਲੇਕਿਨ ਹੁਣ ਵਕਤ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।